ਚਲੋ, ਇਨ ਅ ਵੇ ਮੇਰੇ ਖਿਆਲ ਤੁਸੀਂ ਇਸ ਗੱਲ ਨੂੰ ਐਕਨੋਲਜ ਤਾਂ ਕੀਤਾ ਨਾ ਵੀ ਜਿਹੜਾ ਐਗਰੀਕਲਚਰ ਸੈਕਟਰ ਨੂੰ ਲੈ ਕੇ ਖੁਦ ਮੁਖਤਿਆਰੀ ਤੇ ਗੱਲ ਆਊਗੀ।
ਦੇਖੋ, ਮੈਂ ਤੁਹਾਨੂੰ ਬਹੁਤ ਸਪਸ਼ਟ ਗੱਲ ਕਰਦਾ, ਜੇ ਖੇਤੀ ਰਾਜਾਂ ਦਾ ਅਧਿਕਾਰ ਆ, ਸਾਰੇ ਮੁਲਕ ਦੇ ਵਿੱਚ ਇੱਕ MSP ਕਿਵੇਂ ਤੈਅ ਹੋ ਜੂ, ਮੈਨੂੰ ਇਹ ਦੱਸੋ।
ਹੂੰ ਬਿਲਕੁਲ।
ਜਦੋਂ ਕਿ ਹਰ ਥਾਂ ਤੇ ਲਾਗਤ ਕੀਮਤ ਅੱਡੋ ਅੱਡ ਆ।
ਹੂੰ
ਕਿਤੇ ਝੋਨਾ 3000 ਰੁਪਏ ਕੁਆਂਟਲ ਖਰਚ ਹੁੰਦਾ ਉਹ ਤੇ ਪੈਦਾ ਕਰਨ ਤੇ, ਉੱਥੇ MSP ਲਾਗੂ ਹੁੰਦੀ ਆ, ਉਹ ਕਹਿੰਦੇ ਸਾਡਾ ਖੂਨ ਨਿਚੋੜ ਰਹੀ ਆ।
ਹੂੰ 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 ਹੂੰ
ਜਿੱਥੇ 1100 ਰੁਪਏ ਝਾਰਖੰਡ ਜਾਂ 1200 ਜਾਂ 1400 ਰੁਪਏ ਦੀ ਲਾਗਤ ਨਾਲ, ਕਿਉਂਕਿ ਜ਼ਮੀਨ ਦੀ ਉਪਜਾਊ ਸ਼ਕਤੀ ਹੋਰ ਆ, ਵਾਤਾਵਰਨ ਹੋਰ ਆ, ਆਰਥਿਕਤਾ ਹੋਰ ਆ, ਸਿੰਚਾਈ ਦੇ ਸਾਧਨ ਹੋਰ ਆ, ਇਸ ਕਰਕੇ ਇੱਕ MSP ਲਾਗੂ ਹੀ ਨਹੀਂ ਹੋ ਸਕਦੀ ਸਾਰੇ ਮੁਲਕ 'ਚ।
ਹੂੰ ਹੂੰ
ਇਸ ਕਰਕੇ ਕਿਸਾਨਾਂ ਨੂੰ ਆਪਦੀ ਸੋਚ ਆ ਜਿਹੜੀ, ਉਹ ਵੀ ਫੈਡਰਲ ਨੁਕਤਾ ਨਿਗਾਹ ਤੋਂ ਮੁੜ ਕੇ ਸੋਚਣੀ ਚਾਹੀਦੀ ਆ। ਉਸ ਹਿਸਾਬ ਨਾਲ ਫਿਰ ਇਹਨਾਂ ਦੀ ਲੜਾਈ ਰਾਜਾਂ ਨਾਲ ਵੀ ਬਣਦੀ ਆ।
ਤੁਹਾਨੂੰ ਲੱਗਦਾ ਨਹੀਂ ਇਹ ਪੂਰਾ ਇੱਕ ਪਲੈਂਕ MSP ਦੀ ਜਿਹੜੀ ਡਿਮਾਂਡ ਹੈ ਕੰਟਰੀ ਵਾਈਡ ਦੀ, ਇਹ ਅੰਦਰ ਖਾਤੇ ਤਾਂ ਸਾਰੀ ਗੱਲ ਸੈਂਟਰ ਨੂੰ ਸੂਟ ਹੀ ਕਰਦੀ ਹੈ, ਨਰੇਟਿਵ ਵੀ ਬਣਿਆ ਰਵੇ ਤੇ ਅਸੀਂ ਇਹ ਵੀ ਨਾ ਮੰਨੀਏ?
ਬਿਲਕੁਲ।